ਦੀਨ ਦੁਨੀ ਦਾ ਟਿੱਕਾ, ਯੋ ਵਰ ਮੰਗਿਆ ਸੋ ਵਰਤਾ, ਉਹ ਵਰਾਂ ਦੇ ਦਾਤੇ ਹੈ। ਐਸੀ ਧਰਤੀ ਹੈ, ਜਰਖੇਜ਼ ਧਰਤੀ ਹੈ, ਜਿੱਥੇ ਸੂਰਮੇ ਯੋਧੇ ਪੈਦਾ ਹੋਏ ਹੈ। ਉੱਥੇ ਅਰਦਾਸ ਕਰਕੇ ਸਾਡੇ ਦੀਪੂ ਵੀਰ ਤੇ ਇਹ ਫਕੀਰ ਬਾਬਾ ਬੁੱਢਣ ਸ਼ਾਹ ਜੀ ਨੇ ਇੱਕ ਬੇਨਤੀ ਕਰੀ ਚਰਨਾਂ 'ਚ ਕਿ ਪੰਜਾਬ ਦੇ ਵਿੱਚ ਇਸ ਸਮੇਂ ਹੜ੍ਹਾਂ ਦੇ ਕਾਰਨ ਬਹੁਤ ਨੁਕਸਾਨ ਹੋਇਆ। ਪਹਿਲੇ 21 ਲੜਕੀਆਂ ਦੀ ਸ਼ਾਦੀ ਕਰਨ ਦਾ ਬੀੜਾ ਚੱਕਿਆ ਸੀ। ਫਿਰ ਸੋਚਦੇ ਸੋਚਦੇ ਸੱਚੇ ਪਾਤਸ਼ਾਹ ਨੇ ਇਹ ਸੋਚ ਦਿੱਤੀ ਕਿ ਪੂਰੇ ਪੰਜਾਬ ਨੂੰ ਜ਼ਰੂਰਤ ਹੈ ਤੇ ਪੂਰੇ ਪੰਜਾਬ ਦੇ ਵਿੱਚੋਂ ਬੱਚੀਆਂ, ਹਰ ਜ਼ਿਲ੍ਹੇ ਦੇ ਵਿੱਚੋਂ ਅੱਜ 51 ਲੜਕੀਆਂ ਦੀ ਜਿਹੜੀ ਸ਼ਾਦੀ ਹੈ, ਉਹ ਕੀਤੀ ਜਾ ਰਹੀ ਹੈ। ਦੀਪੂ ਵੀਰ ਸਾਡਾ ਵਧਾਈ ਦਾ ਪਾਤਰ ਹੈ, ਜਿਹਨੇ ਦਿਨ ਰਾਤ ਇੱਕ ਕਰਕੇ ਇੰਨੀ ਮਿਹਨਤ ਮੁਸ਼ੱਕਤ ਕੀਤੀ। ਲੋਕਾਂ ਦੇ ਅਸੀਂ ਤਾਅਨੇ ਮਿਹਣੇ ਵੀ ਸਹੇ ਹੈ। ਤੇ ਸਾਡੇ ਡੀਜੀਪੀ ਸਾਹਿਬ, ਚਲੋ ਕਹਿੰਦੇ ਸਾਧੂ ਬੋਲੇ ਸਹਿ ਸੁਭਾ, ਸਾਧੂ ਕਾ ਬੋਲਾ ਬਿਰਥਾ ਨਾ ਜਾ। ਸਾਡੇ ਸਾਹਿਬ ਸਾਡੇ ਆਏ ਹੈ, ਇਹਨਾਂ ਨੂੰ, ਏਡੀਜੀਪੀ ਸਾਹਿਬ ਸਾਡੇ, ਇਹਨਾਂ ਨੂੰ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਕਿ ਸਾਡੀ ਸਾਰੀ ਟੀਮ ਨੂੰ ਆਣ ਕੇ ਇਹਨਾਂ ਨੇ ਆਸ਼ੀਰਵਾਦ ਦਿੱਤਾ ਹੈ। ਇਸ ਧੀਆਂ ਨੂੰ ਆਸ਼ੀਰਵਾਦ ਦੇਣ ਦੇ ਵਧੀਆ ਕਾਰਜ ਵਿੱਚ ਆਏ ਹੈ ਤੇ ਨੌਜਵਾਨਾਂ ਨੂੰ ਹੋਰ ਉਤਸ਼ਾਹਿਤ ਕੀਤਾ ਹੈ। ਸਾਡੇ ਦੀਪ ਹੋਮਸ ਤੋਂ ਮੇਰੇ ਭਰਾ ਬਹੁਤ ਹੀ ਵੱਧ ਚੜ੍ਹ ਕੇ ਉਸ ਦਿਨ ਤੋਂ ਲੱਗੇ ਹੋਏ ਆ, ਸਵੇਰ ਦੇ ਬੱਚਿਆਂ ਦੇ ਕਾਰਜ ਕਰਾ ਰਹੇ ਆ। ਤੇ ਜਿੰਨੀ ਵੀ ਟੀਮ ਜਿੱਥੇ ਜਿੱਥੇ ਸਾਡੇ ਭਰਾ ਖੜੇ ਆ, ਸਾਰੇ ਵਧਾਈ ਦੇ ਪਾਤਰ ਹੈ, ਕਿਉਂਕਿ ਕਿਣਕਾ ਕਿਣਕੇ ਨਾਲ ਸਮੁੰਦਰ ਭਰਦੇ ਆ। ਜਿੰਨੀ ਵੀ ਸੰਗਤ ਆਈ ਹੈ, ਸਭ ਨੇ ਬੜਾ ਯੋਗਦਾਨ ਪਾਇਆ, ਜਿੱਥੇ ਡਿਊਟੀਆਂ ਲਾਈਆਂ ਉਹ ਨਿਭਾ ਰਹੇ ਹੈ। ਤੇ ਸਾਰਾ ਸਾਡੀ ਟੀਮ, ਦੀਪੂ ਵੀਰ ਤੇ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਇਸੀ ਤਰ੍ਹਾਂ ਆਉਣ ਵਾਲੇ ਸਮੇਂ 'ਚ ਸਾਡੇ ਸ਼ੇਰਗਿੱਲ ਸਾਹਿਬ ਨਰਿੰਦਰ ਜੀ ਨੇ ਜਿਵੇਂ 151 ਕੁੜੀਆਂ ਦਾ ਕਿਹਾ, ਅਕਾਲ ਪੁਰਖ ਕਿਰਪਾ ਰੱਖੇ, ਤੁਹਾਡੇ ਭਰਾਵਾਂ ਦਾ ਸਹਿਯੋਗ ਰਹੇ, ਤਾਂ ਉਹ ਦਿਨ ਦੂਰ ਨਹੀਂ ਹੈ ਕਿ ਅਸੀਂ ਜਲਦੀ ਇਹ ਕਾਰਜ ਵੀ ਆਰੰਭਾਂਗੇ। ਇਸ ਤੋਂ ਇਲਾਵਾ ਹੋਰ ਵੀ ਕਾਰਜ ਸੋਚੇ ਅਸੀਂ। ਹਾਂਜੀ, ਤੇ ਹੁਣ ਸਾਡੇ ਦੀਪੂ ਵੀਰ।